ਸਤਿ ਸ਼੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਹਾਂ ਫੱਤਾ ਮਾਲੋਕਾ ਵਿਖੇ ਡਾਕਟਰ ਜਸਕਰਨ ਕੋਲੇ, Punjab X-ray and health care ਤੇ। ਇੱਥੇ ਟੁੱਟੀਆਂ ਹੱਡੀਆਂ, ਢੂਹੀ ਦੀ ਵਗੈਰਾ ਦੀ ਪ੍ਰੋਬਲਮ ਆ, ਕਿਸੇ ਨੂੰ ਡਿਸਕ ਦੀ ਪ੍ਰੋਬਲਮ ਆ, ਤਾਂ ਬੜੇ ਵਧੀਆ ਵਾਜਬ ਰੇਟਾਂ ਤੇ ਬੜਾ ਸਸਤਾ ਇਲਾਜ ਕੀਤਾ ਜਾਂਦਾ ਬਾਈ ਵੱਲੋਂ। ਦੇਸੀ ਦਵਾਈਆਂ ਨਾਲ ਤੇ ਅੰਗਰੇਜ਼ੀ ਦਵਾਈਆਂ ਨਾਲ ਵਧੀਆ ਟ੍ਰੀਟਮੈਂਟ ਕੀਤਾ ਜਾਂਦਾ ਗਾ। ਫੱਤਾ ਮਾਲੋਕਾ ਵਿਖੇ ਆ ਗਈ ਲੋਕੇਸ਼ਨ ਬਾਈ, ਬਾਈ ਦਾ ਕਲੀਨਿਕ ਦੇਖ ਸਕਦੇ ਹੋ, ਡਾਕਟਰ ਜਸਕਰਨ ਸਿੰਘ ਆ। ਸਕਰੀਨ ਤੇ ਤੁਹਾਨੂੰ ਨੰਬਰ ਦਿਖਾਈ ਦੇ ਰਹੇ ਨੇ। ਜਿਨ੍ਹਾਂ ਨੂੰ ਕੋਈ ਪ੍ਰੋਬਲਮ ਹੈਗੀ ਆ, ਝਨੀਰ ਦੇ ਨੇੜੇ ਜਾਂ ਦੂਰੋਂ ਨੇੜੇ ਜਿੱਥੇ ਤੱਕ ਵੀਡੀਓ ਪਹੁੰਚਦੀ ਆ, ਜਰੂਰ ਵਿਜ਼ਿਟ ਕਰੋ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਅਹ ਸਾਨੂੰ ਇਹ ਦੱਸੋ ਵੀ ਤੁਹਾਡੇ ਲਈ ਇਲਾਜ ਕਾਹਦਾ ਹੱਡੀਆਂ ਵਗੈਰਾ, ਤੁਸੀਂ ਆ Punjab X-ray and health care ਤੇ ਪਹੁੰਚੇ ਹਾਂ ਅਸੀਂ ਇਹ ਜਾਣਕਾਰੀ ਲੈਣ ਲਈ, ਤੁਸੀਂ ਕਾਹਦਾ ਕਾਹਦਾ ਇਲਾਜ ਕਰਦੇ ਹੋ?
ਕੋਈ ਵੀ ਡਿਸਕ ਦਰਦ ਆ ਬਾਈ ਜੀ, ਕਮਰ ਦਰਦ ਹੋ ਗਈ।
ਠੀਕ ਹੈ ਜੀ।
ਠੀਕ ਹੈ ਜੀ, ਕੋਈ ਹੱਡੀ ਟੁੱਟੀ ਹੈ, ਉਤਰੀ ਹੈ ਜੀ, ਉਹਦਾ ਆਪਣੇ ਕੋਲ ਗਾਰੰਟੀ ਨਾਲ ਪੱਕਾ ਇਲਾਜ ਆ ਜੀ।
ਠੀਕ ਹੈ। ਠੀਕ ਹੈ ਜੀ।
ਠੀਕ ਹੈ, ਵਿੱਚ ਦੇਸੀ ਦਵਾਈ ਨਾਲ ਵੀ ਇਲਾਜ ਆ ਜੀ। ਜ਼ਿਆਦਾ ਕੋਈ ਆਪਣੀ ਕੋਈ ਫੀਸ ਤਿੰਨ ਸੌ ਰੁਪਈਆ ਦਵਾਈ ਦੇ ਕੇ ਵਿੱਚ ਹੀ, ਠੀਕ ਹੈ, ਵਿੱਚ ਹੀ ਕੋਈ ਐਕਸਰਾ ਵਗੈਰਾ ਕੱਢ ਕੇ ਤਿੰਨ ਸੌ ਰੁਪਏ ਆਪਣੀ ਫੀਸ ਆ ਸਾਰੇ ਇਲਾਜ ਕਰਕੇ।
ਠੀਕ ਹੈ। ਠੀਕ ਹੈ ਜੀ, ਠੀਕ ਹੈ।
ਕੋਈ ਗੋਡੇ ਦਾ ਕਿਸ ਤਰ੍ਹਾਂ ਦਾ ਵੀ ਮਰਜ਼ੀ ਪੇਸ਼ੈਂਟ ਹੋਵੇ ਜੀ, ਆਪਾਂ ਗਾਰੰਟੀ ਨਾਲ ਪੱਕਾ ਇਲਾਜ ਆ ਜੀ।
ਪੱਕਾ ਇਲਾਜ ਹੈ, ਠੀਕ ਹੈ ਜੀ।
ਬਾਕੀ ਪਥਰੀ ਆ, ਗੁਰਦੇ ਦੀ ਪਥਰੀ ਹੋਵੇ ਜੀ, ਤੇ ਉਹ ਵੀ ਦੇਸੀ ਦਵਾਈ ਨਾਲ ਆ ਜੀ ਆਪਣੇ ਕੋਲ ਪੱਕਾ ਇਲਾਜ ਜੀ।
ਅੱਛਾ, ਉਹਦਾ ਇਲਾਜ ਕਰਦੇ ਹੋ ਤੁਸੀਂ?
ਹਾਂਜੀ, ਦੇਸੀ ਦਵਾਈ ਨਾਲ ਜੀ, ਦੇਸੀ ਦਵਾਈ ਆਪਣੇ ਕੋਲ ਦੇਸੀ।
ਠੀਕ ਹੈ ਜੀ। ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇੱਥੇ?
ਇੱਥੇ ਮੈਨੂੰ ਚਾਰ ਸਾਲ ਹੋ ਗਏ ਜੀ, ਇਹਨਾਂ ਨੂੰ ਪੁੱਛੋ ਜੀ।
ਤੁਹਾਡੇ ਲਈ ਮਸ਼ੀਨਾਂ ਵਗੈਰਾ ਕਿਹੜੀਆਂ ਜਿਹੜੀਆਂ ਐਕਸਰੇ ਵਗੈਰਾ ਦੇ ਆ, ਹੋਰ ਕਿਹੜੀ ਕਿਹੜੀ ਮਸ਼ੀਨ ਵਗੈਰਾ?
ਮਸ਼ੀਨ ਆਪਣੇ ਕੋਲ ਐਕਸਰੇ ਵਾਲੀ ਮਸ਼ੀਨ ਆ ਜੀ।
ਠੀਕ ਹੈ ਜੀ।
ਨਾੜਾ ਬਲੋਕਿੰਗ ਵਾਲੀ ਮਸ਼ੀਨ ਆ ਜੀ, ਜਿਵੇਂ ਯੂਰੀਆ ਗਠੀਆ ਹੋਵੇ, ਉਹ ਵੀ ਮਸ਼ੀਨ ਆ, ਯੂਰੀਆ ਗਠੀਆ ਕਿੱਟ ਕੱਢਣ ਵਾਲੀ ਜੀ।
ਅੱਛਾ ਜੀ। ਅੱਛਾ ਜੀ।
ਉਹਦੀ ਆਪਾਂ ਕੋਈ ਗੋਲੀ ਨਹੀਂ ਦਿੰਦੇ ਜੀ ਯੂਰੀਏ ਵਗੈਰਾ ਦੀ ਜੀ।
ਅੱਛਾ ਜੀ।
ਉਹ ਆਪਾਂ ਮਸ਼ੀਨ ਰਾਹੀਂ ਕੱਢਦੇ ਆ ਜੀ।
ਅੱਛਾ, ਮਸ਼ੀਨ ਰਾਹੀਂ ਕੱਢਦੇ ਕਿਸੇ ਨੂੰ ਯੂਰੀਆ ਜਾਂ ਗਠੀਆ ਵਗੈਰਾ ਦੀ?
ਹਾਂਜੀ, ਗਠੀਆ ਵਗੈਰਾ ਹੋਵੇ ਜੀ।
ਕੋਈ ਮੈਡੀਸਨ ਨਹੀਂ ਲੱਗਦੀ?
ਨਹੀਂ, ਮੈਡੀਸਨ ਨਹੀਂ ਲੱਗਦੀ ਜੀ, ਆਪਣਾ ਯੂਰੀਆ ਨੂੰ ਮੈਡੀਸਨ ਨਹੀਂ ਲੱਗਦੀ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ।
ਬਾਕੀ ਹੋਰ ਸਾਰੀਆਂ ਮਸ਼ੀਨਾਂ ਅੰਦਰ ਬਲੋਕਿੰਗ ਚ ਵਗੈਰਾ ਵਾਲੀਆਂ ਆ ਗਈਆਂ, ਟਰੈਕਸ਼ਨ ਵਗੈਰਾ ਆ ਗਈ, ਕੋਈ ਖਿੱਚ ਵਗੈਰਾ ਜੀ, ਜਿਵੇਂ ਕਹਿੰਦਾ ਥੈਰੇਪੀ ਵਗੈਰਾ ਲੈਣੀ ਹੈ ਜੀ।
ਅੱਛਾ, ਥੈਰੇਪੀ।
ਉਹ ਥੈਰੇਪੀ ਵਗੈਰਾ ਵੀ ਆਪਣੀ ਸਾਰੇ ਸੌ ਰੁਪਏ ਜੀ ਆਪਾਂ ਦਿੰਦੇ ਆ ਜੀ, ਜਿਵੇਂ ਆਪਾਂ ਉਹਦੀ ਥੈਰੇਪੀ ਲੈਂਦੇ, ਆਪਣੀ ਸੌ ਰੁਪਏ ਫੀਸ ਹੈ ਜੀ।
ਠੀਕ ਹੈ, ਠੀਕ ਹੈ। ਠੀਕ ਹੈ ਜੀ।
ਹਾਂਜੀ।
ਬਾਕੀ ਡਾਕਟਰ ਸਾਹਿਬ ਦਾ ਨੰਬਰ ਆਪਾਂ ਸਕਰੀਨ ਤੇ ਤੁਹਾਨੂੰ ਦਿਖਾਈ ਦੇਊਗਾ, ਜਿਨ੍ਹਾਂ ਨੇ ਕੋਈ ਸੰਪਰਕ ਕਰਨਾ, ਜਿਨ੍ਹਾਂ ਦਾ ਕੋਈ ਇਲਾਜ ਨਹੀਂ ਹੋ ਰਿਹਾ ਨਾ, ਇੱਕ ਵਾਰ ਆ ਜ਼ਰੂਰ ਆ ਕੇ ਜਾਓ।